ਇਤਹਾਸ ਭਗਤ ਰਵਿਦਾਸ ਜੀ ਦੀ ਜੋ ਵਿਚਾਰ ਸੀ ਰੋਜ਼ਾਨਾ ਸਰਵਣ ਕਰਦੇ ਹਾਂ। ਚਤੌੜ ਦੀ ਰਾਣੀ ਦੀ ਕਥਾ ਹੈ। ਸਾਧੂ ਕੀ ਜੋ ਓਟ ਲੇ, ਸਾਧੂ ਕੀ ਜੋ ਲੇ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ। ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ। ਇੱਥੇ ਜੱਜੇ ਨੂੰ ਦੋ ਮਾਤਰਾ ਲੱਗੀਆਂ ਨੇ। ਇਹਨੂੰ ਹੁਣ ਕਿਹੜੀ ਮਾਤਰਾ ਨਾਲ ਪੜ੍ਹੀਏ? ਹੋੜੇ ਨਾਲ ਪੜ੍ਹੀਏ ਕਿ ਔਂਕੜ ਨਾਲ ਪੜ੍ਹੀਏ? ਕੋਟ ਦੇ ਟੈਂਕੇ ਨੂੰ ਸਿਹਾਰੀ, ਮਤਲਬ ਕਰੋੜਾਂ, ਫਿਰ ਤੇ ਪੜ੍ਹਿਆ ਕੀ ਜਾਣਾ? ਕਹਿ ਰਵਿਦਾਸ ਜੋ ਜਪੈ ਨਾਮ, ਵੀ ਜੋ ਹੋੜੇ ਨਾਲ ਇਹ ਜਪਿਆ ਜਾਵੇਗਾ, ਜੋ ਨਹੀਂ ਬਣੇਗਾ। ਇਹ ਬਸੰਤ ਬਾਣੀ ਰਵਿਦਾਸ ਜੀ ਦੀ ਹੈ, 1196 ਅੰਗ ਤੇ ਸ਼ਬਦ ਹੈ। ਸਾਤੈ ਭਗਤ ਜੀ ਠੀਕ ਆਖਦੇ ਹਨ, ਜੋ ਸਾਧੂ ਪਰ ਮਹਾਤਮਾ ਦੀ ਸ਼ਰਨ ਆਉਂਦਾ ਏ, ਉਹਨਾਂ ਦਾ ਆਸਰਾ ਲੈ ਕੇ ਨਾਮ ਜਪਦਾ ਹੈ, ਉਸਦੇ ਸਾਰੇ ਪਾਪ ਲੱਥ ਜਾਂਦੇ ਹਨ। ਜਿਹੜਾ ਨਾਮ ਜਪਦਾ ਹੈ, ਉਸਦੇ ਤਾਂ ਜਨਮ ਮਰਨ ਦੇ ਦੁੱਖ ਵੀ ਕੱਟੇ ਜਾਂਦੇ ਹਨ, ਅਥਵਾ ਉਹ ਜਨਮ ਮਰਨ ਵਿੱਚ ਨਹੀਂ ਆਉਂਦਾ। ਐਸਾ ਉਪਦੇਸ਼ ਭਗਤ ਰਵਿਦਾਸ ਜੀ ਕਰਦੇ ਰਹਿੰਦੇ ਸਨ। ਉਹਨਾਂ ਦੀ ਮਹਿਮਾ ਦਿਨੋਂ ਦਿਨ ਦੂਰ ਦੂਰ ਜਾਣ ਲੱਗੀ। ਸ਼ਰਧਾਲੂ ਲੋਕ ਦਰਸ਼ਨ ਕਰਨ ਲਈ ਆਉਂਦੇ, ਭਗਤ ਜੀ ਕੋਲ ਸਤਸੰਗ ਕਰਦੇ ਰਹਿੰਦੇ। ਕੁਝ ਸਤਸੰਗੀ ਰਾਜਸਥਾਨ ਦੇ ਕਿਲ੍ਹਾ ਚਿਤੌੜ ਤੋਂ ਆਏ। ਉਹ ਜਦ ਵਾਪਸ ਗਏ, ਉੱਥੋਂ ਦੀ ਧਰਮ ਲੱਗਣ ਵਾਲੀ ਰਾਣੀ ਝਾਲੀ ਨੇ ਭਗਤ ਰਵਿਦਾਸ ਜੀ ਦੀ ਮਹਿਮਾ ਸੁਣੀ। ਉਹਨਾਂ ਨੇ ਦੱਸਿਆ, ਭਗਤ ਜੀ ਨੂੰ ਪ੍ਰਤੱਖ ਦਰਸ਼ਨ ਹੋਏ ਨੇ, ਭਗਵਾਨ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ। ਗੱਲ ਕੀ ਭਗਤ ਜੀ ਦੇ ਪ੍ਰਤਾਪ ਦੇ ਸੰਬੰਧ ਵਿੱਚ ਜੋ ਵੀ ਕੁਝ ਉਹਨਾਂ ਨੇ ਸੁਣਿਆ ਸੀ, ਸੋ ਸੁਣਾ ਦਿੱਤਾ। ਰਾਣੀ ਦੇ ਮਨ ਵਿੱਚ ਇੱਛਾ ਹੋਈ ਕਿ ਉਹ ਭਗਤ ਜੀ ਦੇ ਦਰਸ਼ਨ ਕਰਕੇ ਜਨਮ ਸਫਲਾ ਕਰੇ। ਉਹ ਤਾਂ ਸਤ ਸੰਗਣ ਸੀ। ਉਸਨੇ ਹੁਕਮ ਕੀਤਾ ਤੇ ਰਾਣੇ ਨੂੰ ਮਨਾ ਲਿਆ ਕਿ ਉਹ ਰਾਣੀ ਨੂੰ ਯਾਤਰਾ ਕਰਨ ਦੀ ਆਗਿਆ ਬਖਸ਼ ਦੇਵੇ। ਰਾਣੇ ਨੇ ਆਗਿਆ ਦਿੱਤੀ। ਰਾਣੀ ਝਾਲੀ ਬਹੁਤ ਕੁਝ ਪੂਜਾ ਦਾ ਸਮਾਨ ਦੇਣ ਵਾਸਤੇ, ਧਨ ਲੰਗਰ ਵਾਸਤੇ ਰਸਦਾਂ ਲੈ ਕੇ ਚਿਤੌੜ ਤੋਂ ਚੱਲ ਪਈ। ਚੱਲਦੀ ਚੱਲਦੀ ਕਾਂਸ਼ੀ ਨਗਰੀ ਆ ਪੁੱਜੀ। ਕਾਂਸ਼ੀ ਨਗਰੀ ਦੀ ਮਹਿਮਾ ਸੁਣੀ ਸੀ। ਦੇਵਤਿਆਂ ਦੇ ਭਗਤਾਂ ਦੀ ਨਗਰੀ ਦੇ ਨਾਲ ਹੀ ਠੱਗ ਪੰਡਤਾਂ ਦੀ ਨਗਰੀ ਸੀ। ਮਾਇਆ ਦਾ ਲਾਲਚ ਪੰਡਤਾਂ ਨੂੰ ਬਹੁਤ ਸੀ। ਉਹ ਆ ਗਏ ਆਏ ਤੇ ਗਏ ਦੇ ਜੋ ਕੱਪੜੇ ਉਤਾਰਦੇ, ਭਾਵ ਠੱਗਦੇ ਨੇ। ਰਾਣੀ ਝਾਲੀ ਹਾਥੀ ਤੇ ਸਵਾਰ ਹੋ ਕੇ ਜਦੋਂ ਕਾਂਸ਼ੀ ਦੇ ਕੋਲ ਦੀ ਪੁੱਜੀ ਤਾਂ ਉੱਥੋਂ ਅੱਗੋਂ ਰਾਜ ਗੁਰੂ ਰਾਣਾ ਪੁਰੋਹਿਤ ਮਿਲ ਪਏ। ਉਹਨਾਂ ਨੇ ਰਾਣੀ ਦੇ ਪਤੀ ਦੀ ਬੰਸ ਦਾ ਨਾਮ ਲਿਆ ਤੇ ਆਖਿਆ, ਚਲੋ ਧਰਮਸ਼ਾਲਾ ਵਿੱਚ ਵਿਸ਼ਰਾਮ ਕਰੋ, ਜਿਹੜੀ ਧਰਮਸ਼ਾਲਾ ਚਤੌੜ ਦੇ ਰਾਜਿਆਂ ਦੀ ਹੈ। ਜਦੋਂ ਆਉਂਦੇ ਹਨ ਉੱਥੇ ਠਹਿਰਦੇ ਹਨ। ਉਸ ਦੇ ਪਿੱਛੋਂ ਗੰਗਾ ਇਸ਼ਨਾਨ, ਪੂਜਾ, ਯੱਗ, ਪੁੰਨ ਦਾਨ ਕਰਨ ਦਾ ਯੋਗ ਪ੍ਰਬੰਧ ਕੀਤਾ ਜਾਏਗਾ। ਹੇ ਪੰਡਤੋ, ਪਹਿਲਾਂ ਮੈਂ ਉਸ ਮੰਦਰ ਜਾਣਾ ਹੈ ਜਿੱਥੇ ਭਗਤ ਰਵਿਦਾਸ ਜੀ ਹੈ। ਰਾਣੀ ਝਾਲੀ ਨੇ ਪੁਰੋਹਿਤ ਨੂੰ ਉੱਤਰ ਦਿੱਤਾ ਕਿ ਮੈਂ ਉਸ ਰਵਿਦਾਸ ਦੇ ਮੰਦਰ ਜਾਣਾ ਹੈ। ਕਹਿੰਦੇ ਨੇ ਹੈ ਪਹਿਲਾਂ ਚਮਾਰ ਦੇ ਮੰਦਰ। ਹਰੇ ਰਾਮ, ਆਪ ਕੀ ਆਖ ਰਹੇ ਹੋ? ਕੁੱਲ ਰੀਤੀ ਅਨੁਸਾਰ ਸਭ ਤੋਂ ਪਹਿਲਾਂ ਆਪ ਨੇ ਗੰਗਾ ਦੇ ਇਸ਼ਨਾਨ ਕਰਨੇ ਨੇ, ਤੀਰਥ ਯਾਤਰਾ ਤੇ ਆਏ ਹੋ, ਇਹ ਤੁਸਾਂ ਨੂੰ ਕਿਸੇ ਨੇ ਭੁਲੇਖਾ ਪਾ ਦਿੱਤਾ ਹੈ। ਇਉਂ ਆਖ ਕੇ ਪ੍ਰੋਹਤਾਂ ਨੇ ਬੜਾ ਟਿੱਲ ਲਾਇਆ ਕਿ ਉਹ ਰਾਣੀ ਨੂੰ ਭਗਤ ਰਵਿਦਾਸ ਜੀ ਦੇ ਡੇਰੇ ਵੱਲੋਂ ਮੋੜ ਲੈਣ, ਪਰ ਨਾ ਮੋੜ ਸਕੇ। ਰਾਣੀ ਨੇ ਆਪਣੇ ਸੇਵਕਾਂ ਨੂੰ ਹੁਕਮ ਕੀਤਾ ਕਿ ਭਗਤ ਰਵਿਦਾਸ ਜੀ ਦਾ ਦੇਉਰਾ ਪੁੱਜ ਕੇ ਉੱਧਰ ਚੱਲਣ। ਕਾਂਸ਼ੀ ਦਾ ਬੱਚਾ ਬੱਚਾ ਭਗਤ ਰਵਿਦਾਸ ਜੀ ਦੇ ਨਾਮ ਤੋਂ ਜਾਣੂ ਸੀ। ਜਦੋਂ ਉਹਨਾਂ ਨੇ ਪੁੱਛਿਆ ਤਾਂ ਰਵਿਦਾਸ ਜੀ ਦੇ ਸ਼ਰਧਾਲੂ ਉਹਨਾਂ ਨੂੰ ਲੈ ਤੁਰੇ। ਭਗਤ ਜੀ ਦੇ ਉੱਚ ਮੰਦਰਾਂ ਵੱਲ ਝਾਲੀ ਚੱਲ ਪਈ। ਜਦੋਂ ਉਹ ਉੱਥੇ ਪੁੱਜੀ, ਅੱਗੋਂ ਹਰੀ ਨਾਮ ਦਾ ਕੀਰਤਨ ਹੋ ਰਿਹਾ ਸੀ। ਦੇਵਤਿਆਂ ਦੀਆਂ ਮੂਰਤੀਆਂ ਦੇ ਅੱਗੇ ਆਸਣ ਜਮਾਈ ਰਵਿਦਾਸ ਜੀ ਪ੍ਰਭੂ ਦੇ ਗੁਣ ਗਾ ਰਹੇ ਸਨ। ਉਹਨਾਂ ਦੇ ਸ਼ਰਧਾਲੂ ਕੋਲ ਬੈਠੇ ਖੜਤਾਲਾਂ ਵਜਾ ਕੇ ਸ਼ਬਦ ਗਾਇਨ ਕਰ ਰਹੇ ਸਨ। ਹਰ ਸੋ ਹੀਰਾ ਛਾਡ ਕੈ ਕਰੈ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੈ ਰਵਿਦਾਸ। ਵੀ ਵਾਹਿਗੁਰੂ ਦਾ ਨਾਮ ਛੱਡ ਕੇ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਹੋਰਾਂ ਤੇ ਆਸ ਰੱਖਣੀ ਆ, ਹੋਰਾਂ ਤੋਂ ਮੰਗ ਮੰਗਣੀ। ਰਵਿਦਾਸ ਜੀ ਆਖਦੇ ਨੇ ਵੀ ਜਿਹੜਾ ਇੱਕ ਖਸਮ ਨੂੰ ਛੱਡ ਕੇ ਹੋਰ ਦਾ ਪੱਲਾ ਫੜਦਾ ਨਾ, ਤੇ ਨਰ ਦੋਜ਼ਖ, ਨਰਕ ਦੀ ਅੱਗ, ਨਰਕਾਂ 'ਚ ਜਾਏਂਗੇ। ਸਤ ਭਾਖੈ, ਸਤ ਆਖਦੇ ਨੇ ਭਗਤ ਰਵਿਦਾਸ ਜੀ। ਜਲ ਕੀ ਭੀਤ ਪਵਨ ਕਾ ਥੰਬਾ, ਰਕਤ ਬੂੰਦ ਕਾ ਗਾਰਾ, ਹਾਡ ਮਾਸ ਨਾੜੀ ਕੋ ਪਿੰਜਰ। ਇਹ ਸਰੀਰ ਦੀ ਅਵਸਥਾ ਬਿਆਨ ਕਰ ਰਹੇ ਨੇ ਰਵਿਦਾਸ ਜੀ।
ਜਲ ਕੀ ਭੀਤ, ਇਹ ਕੰਧ ਕਾਹਦੀ ਹੈ? ਇਹ ਕੰਧ ਹੈਗੀ ਹੈ ਜਲ ਦੀ। ਮਾਂ ਕੀ ਰਕਤ, ਮਾਂ ਦਾ ਖੂਨ, ਪਿਤਾ ਬਿਨ ਧਾਰਾ, ਪਿਤਾ ਦੇ ਵੀਰ ਦੀ ਬੂੰਦ ਤੋਂ ਇਹ ਸਰੀਰ ਦੀ ਕੰਧ ਤਿਆਰ ਕੀਤੀ। ਪਵਨ ਕਾ ਥੰਬਾ, ਥੰਬ ਕਾਹਦਾ? ਹਵਾ ਦਾ। ਰਕਤ ਖੂਨ, ਬੂੰਦ ਉਹ ਪਾਣੀ, ਇਹਦਾ ਗਾਰਾ ਮਿਲਾ ਕੇ ਨੂੰ ਹਾਡ, ਹੱਡੀਆਂ, ਮਾਸ, ਨਾੜੀ ਕੋ ਪਿੰਜਰ, ਇਹ ਢਾਂਚਾ ਤਿਆਰ ਕੀਤਾ। ਪੰਖੀ ਬਸੈ ਵਿਚਾਰਾ, ਇਹ ਕੱਚੇ ਢਾਂਚੇ ਦੇ ਵਿੱਚ, ਕੱਚੇ ਢਾਂਚੇ ਦੇ ਉੱਪਰ ਆ ਕੇ ਅਮੋਲਕ ਪੰਛੀ ਬਹਿ ਗਿਆ, ਜਿੰਦ ਰੂਪ। ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਕੀ ਮੇਰਾ ਤੇ ਕੀ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਜਿਵੇਂ ਪੰਛੀ ਆਇਆ, ਰਾਤ ਕੱਟੀ ਤੇ ਅਗਲੇ ਦਿਨ ਉੱਡ ਗਿਆ। ਰਹਾਓ। ਰਾਖੋ ਕੰਧ ਉਸਾਰੋ ਨੀਵਾਂ, ਨੀਂਹ ਪੁੱਟੀ ਹੈ, ਕੰਧ ਦੀ ਉਸਾਰੀ ਕੀਤੀ ਹੈ, 3.5 ਹਾਥ ਤੇਰੀ ਸੀਵਾਂ, ਬੰਕੇ ਬਾਲ ਪਾਗ ਸਿਰ ਢੇਰੀ, ਇਹ ਤਨ ਹੋਏਗੋ ਭਸਮ ਕੀ ਢੇਰੀ। ਉੱਚੇ ਮੰਦਰ ਸੁੰਦਰ ਨਾਰੀ, RAM ਨਾਮ ਬਿਨ ਬਾਜੀ ਹਾਰੀ। ਮੇਰੀ ਜਾਤ ਕਮੀਨੀ ਪਾਂਤ ਕਮੀਨੀ, ਓਛਾ ਜਨਮ ਹਮਾਰਾ, ਤੁਮ ਸ਼ਰਨਾਗਤ ਰਾਜਾ ਰਾਮਚੰਦ ਕਹਿ ਰਵਿਦਾਸ ਚਮਾਰਾ। ਇਹ ਸੋਰਠ ਰਾਗ ਦੇ ਅੰਦਰ ਭਗਤ ਰਵਿਦਾਸ ਜੀ ਦੀ ਬਾਣੀ ਹੈ, 649 ਅੰਗ ਤੇ ਇਹ ਸ਼ਬਦ ਆਉਂਦਾ ਹੈ। ਇਸ ਦਾ ਪਰਮਾਰਥ ਭਗਤ ਜੀ ਦੱਸਦੇ ਨੇ, ਭਾਈ ਇਹ ਸਰੀਰ ਹੈ ਜੋ ਮਾਣ ਕਰਦੇ ਨੇ, ਇਹ ਪਾਣੀ ਦੀ ਕੰਧ ਹੈ, ਸਾਸ ਹਵਾ ਦਾ ਆਸਰਾ ਹੈ, ਮਾਸ ਮਾਂ ਦੀ ਰਕਤ ਤੇ ਬਾਪ ਦੇ ਵੀਰ ਦਾ ਇਹਨੂੰ ਗਾਰਾ ਲੱਗਾ ਹੋਇਆ ਹੈ, ਹੱਡੀਆਂ ਮਾਸ ਤੇ ਨਾੜੀਆਂ ਦਾ ਪਿੰਜਰਾ ਹੈ, ਇਸ ਪਿੰਜਰੇ ਵਿੱਚ ਪੰਛੀ ਜੀਵ ਆਤਮਾ ਵਸ ਰਿਹਾ ਹੈ। ਭਾਈ ਇਸ ਜਗਤ ਵਿੱਚ ਕੁਝ ਤੇਰਾ ਮੇਰਾ ਨਹੀਂ, ਜਿਵੇਂ ਪੰਛੀ ਸ਼ਾਮ ਨੂੰ ਆਉਂਦੇ ਨੇ, ਰੁੱਖ ਉੱਤੇ ਬੈਠ ਜਾਂਦੇ ਨੇ, ਸਵੇਰ ਹੋਣ ਤੇ ਉੱਡ ਜਾਂਦੇ ਨੇ, ਅਗਲੇ ਦਿਨ ਸ਼ਾਇਦ ਕਿਸੇ ਹੋਰ ਦਰਖਤ ਉੱਤੇ ਜਾ ਕੇ ਬੈਠਣ ਵਿੱਚ। ਇਸ ਵਾਸਤੇ ਉਸ ਰੁੱਖ ਨੂੰ ਕਦੀ ਆਪਣਾ ਨਹੀਂ ਆਖਦੇ। ਇਸੇ ਤਰ੍ਹਾਂ ਜੀਵ ਇਹ ਸੰਸਾਰ ਤੇ ਆਉਂਦਾ ਹੈ ਤੇ ਚਲਿਆ ਜਾਂਦਾ ਹੈ, ਨਾ ਆਉਂਦਿਆਂ ਨਾਲ ਕੁਝ ਲਿਆਉਂਦਾ ਹੈ, ਨਾ ਜਾਂਦਿਆਂ ਕੋਈ ਜਗਤ ਵਿੱਚੋਂ ਵਸਤੂ ਲੈ ਕੇ ਨਾਲ ਗਿਆ। ਸਗੋਂ ਮਿੱਟੀ ਦਾ ਸਰੀਰ ਵੀ ਇੱਥੇ ਹੀ ਛੱਡਣਾ ਪਿਆ। ਇਸ ਸਰੀਰ ਦੇ ਸੁੱਖਾਂ ਵਾਸਤੇ ਜੋ ਤੂੰ ਡੂੰਘੀਆਂ ਨੀਹਾਂ ਰੱਖ ਕੇ ਮੰਦਰ ਦੇ ਕਿਲੇ ਉਸਾਰਿਆ, ਇਸ ਦਾ ਕੀ ਲਾਭ? ਤੇਰੇ ਵਾਸਤੇ ਤਾਂ 3.5 ਹੱਥ ਤੇਰੀ ਸੀਮਾ ਵੀ 3.5 ਹੱਥ ਥਾਂ ਹੀ ਕਾਫੀ ਹੈ। ਉਹ ਮੂਰਖ ਬੰਦੇ, ਸੁੰਦਰ ਵਾਲ ਵਾਹ ਕੇ ਪੱਗ ਨੂੰ ਟੇਢੀ ਬੰਨ੍ਹ ਕੇ ਆਕੜ ਕੇ ਤੁਰਦਾ, ਪਰ ਕਦੀ ਸੋਚਿਆ ਸੀ ਕਿ ਇਸ ਤਨ ਨੇ ਇੱਕ ਦਿਨ ਮਿੱਟੀ ਦਾ ਢੇਰ ਹੋ ਜਾਣਾ, ਇਹ ਤਨ ਹੋਏਗੋ ਭਸਮ ਕੀ ਢੇਰੀ।
ਹੇ ਉੱਚੇ ਮੰਦਰਾਂ ਦੇ ਸ਼ੀਸ਼ ਮਹਿਲਾਂ ਵਿੱਚ ਰਹਿਣ ਵਾਲਿਓ, ਸੁੰਦਰ ਤੇ ਜੋਬਨ ਮਤਿਓ ਮੁਟਿਆਰੋ, RAM ਨਾਮ ਤੋਂ ਬਿਨਾਂ ਜੀਵਨ ਬਾਜੀ ਹਾਰ ਜਾਵੋਗੀ। ਇਹ ਵਿਅਰਥ ਉੱਚੇ ਮੰਦਰ, ਸੁੰਦਰ ਇਸਤਰੀਆਂ ਵਿੱਚ ਤੂੰ ਪ੍ਰੀਤ ਕੀਤੀ। ਹਾਏ ਅਫਸੋਸ, ਵਾਹਿਗੁਰੂ ਦੇ ਨਾਮ ਤੋਂ ਬਿਨਾਂ ਬਾਜੀ ਹਾਰ ਦਿੱਤੀ, ਭਾਵ ਮਨੁੱਖਾ ਜਨਮ ਗਵਾ ਲਿਆ। ਮੇਰੀ ਜਾਤ ਨੀਵੀਂ ਹੈ, ਮੇਰੀ ਪੰਕਤੀ ਵੀ ਨੀਵੀਂ ਹੈ, ਜਨਮ ਵੀ ਚਮਾਰਾਂ ਦੇ ਘਰ ਹੋਇਆ ਹੈ, ਜਿਨ੍ਹਾਂ ਨੂੰ ਸ਼ੂਦਰ ਤੇ ਅਛੂਤ ਆਖਿਆ ਜਾਂਦਾ ਹੈ। ਕੋਈ ਲਾਗੇ ਨਹੀਂ ਬੈਠਣ ਦਿੰਦਾ, ਫਿਰ ਵੀ ਦਾਤਾ ਬਖਸ਼ਿਸ਼ ਕਰ, ਮਿਹਰ ਕਰ, ਮੈਂ ਤੇਰੀ ਸ਼ਰਨ ਆ ਡਿੱਗਾ ਹਾਂ, ਤੇਰੇ ਬਿਨਾਂ ਮੇਰਾ ਕੋਈ ਨਹੀਂ। ਹੇ ਜਗਤ ਹਰਤਾ ਕਰਤਾ ਰਾਮ ਜੀ। ਭਗਤ ਰਵਿਦਾਸ ਜੀ ਦੇ ਪਵਿੱਤਰ ਮੁਖੋਂ ਬਾਣੀ ਸੁਣਦੇ ਸਾਰ ਰਾਣੀ ਦੇ ਕਪਾਟ ਖੁੱਲ੍ਹ ਗਏ, ਉਸ ਦੀ ਆਤਮਾ ਸੁਰਜੀਤ ਹੋ ਗਈ। ਉਸਨੇ ਮਨ ਹੀ ਮਨ ਵਿੱਚ ਸੋਚਿਆ ਕਿ ਚੰਗਾ ਹੋਇਆ ਛੋਟੀ ਉਮਰ ਵਿੱਚ ਹੀ ਭਗਤੀ ਮਾਰਗ ਤੁਰੀ ਆਂ। ਸ਼ਾਹੀ ਮੰਦਰਾਂ ਵਿੱਚ ਰਾਮ ਨਾਮ ਤੋਂ ਬਿਨਾਂ ਰਹਿਣਾ ਵਿਅਰਥ ਹੈ। ਰਾਮ ਸਿਮਰਨ ਵਾਸਤੇ ਉਹ ਤੜਪੀ। ਜਦੋਂ ਕੀਰਤਨ ਹੋ ਗਿਆ ਤਾਂ ਰਾਣੀ ਝਾਲੀ ਰਵਿਦਾਸ ਜੀ ਦੇ ਚਰਨੀਂ ਡਿੱਗ ਕੇ ਅਰਜ਼ੋਈ ਕਰਨ ਲੱਗੀ ਹੈ, ਹੇ ਪ੍ਰਭੂ, ਹੇ ਨਾਥ, ਮੇਰੇ ਤੇ ਕਿਰਪਾ ਕਰੋ, ਮੈਨੂੰ ਸ਼ਰਨ ਲਾ ਕੇ ਭਗਤੀ ਮਾਰਗ ਤੇ ਤੁਰਨ ਦਾ ਬਲ ਦੱਸੋ। ਮੈਂ ਪਾਪਣ ਨੇ ਮਨੁੱਖਾ ਜਨਮ ਦਾ ਮੁੱਲ ਨਹੀਂ ਜਾਣਿਆ, ਜੀਵਨ ਦੇ ਜਿੰਨੇ ਦਿਨ ਗਵਾਏ ਬੇਅਰਥ ਗਵਾਏ ਨੇ। ਮੈਨੂੰ ਆਪਣੀ ਚੇਲੀ ਬਣਾਓ, ਦਾਸੀ ਬਣਾਓ, ਮੈਂ ਸੇਵਾ ਕਰਾਂਗੀ, ਸਿਮਰਨ ਕਰਾਂਗੀ, ਰਾਮ ਨਾਮ ਉਤੋਂ ਰਾਜ ਤੇ ਦੁਨਿਆਵੀ ਸੁੱਖ ਵਾਰ ਦਿਆਂਗੀ। ਮੈਂ ਅਜੇ ਤੱਕ ਕਿਸੇ ਕੋਲੋਂ ਨਾਮ ਜਪਣ ਦੀ ਜੁਗਤੀ ਨਹੀਂ ਸੁਣੀ। ਆਪਣਾ ਚਰਨਾਮ੍ਰਿਤ ਬਖਸ਼ੋ, ਮਿਹਰ ਕਰੋ ਪ੍ਰਭੂ, ਭਗਤੀ ਦਾ ਦਾਨ ਬਖਸ਼ੋ। ਇਉਂ ਅਰਜ਼ਾਂ ਕਰਦੀ ਰਹੀ। ਰਾਣੀ ਝਾਲੀ ਦੀ ਅਰਜ਼ੋਈ ਪ੍ਰਵਾਨ ਹੋ ਗਈ। ਰਵਿਦਾਸ ਜੀ ਨੇ ਉਸ ਨੂੰ ਆਪਣੀ ਚੇਲੀ ਬਣਾ ਲਿਆ। ਰਾਣੀ ਤੀਰਥ ਯਾਤਰਾ ਵਾਸਤੇ ਜਿੰਨਾ ਧਨ ਕੱਪੜਾ ਲਿਆਈ ਸੀ, ਸਾਰਾ ਰਵਿਦਾਸ ਜੀ ਦੇ ਚਰਨਾਂ ਉੱਤੇ ਰੱਖ ਕੇ ਮੱਥਾ ਟੇਕ ਦਿੱਤਾ। ਆਤਮਾ ਸ਼ਾਂਤ ਹੋ ਗਈ, ਸਾਰੀ ਭਟਕਣਾ ਮਿਟ ਗਈ। ਹਰੀ ਰਾਮ ਦਾ ਨਾਮ ਜਪਣ ਲੱਗੀ। ਨਿਰਾ ਜਪਣ ਨਾਲ ਹੀ ਨਹੀਂ ਸਗੋਂ ਖੜਤਾਲਾਂ ਛੈਣੇ ਹੱਥ ਫੜ ਕੇ ਰਵਿਦਾਸ ਜੀ ਦੀ ਬਾਣੀ ਨੂੰ ਗਾਉਣ ਲੱਗੀ। ਇਸਤਰੀ ਸੀ, ਗਲਾ ਰਸੀਲਾ ਸੀ, ਆਤਮਾ ਵਿੱਚ ਭਗਤੀ ਦਾ ਜੋਸ਼ ਸੀ। ਉਹ ਜਦੋਂ ਬਾਣੀ ਗਾਉਂਦੀ ਤਾਂ ਪੰਛੀਆਂ ਨੂੰ ਕੀਲ ਕੇ ਅਸਮਾਨੋਂ ਸੁੱਟੀ ਜਾਂਦੀ। ਰਾਮ ਨਾਮ ਸਿਮਰਨ ਦੇ ਬਲ ਨੇ ਸੱਚਮੁੱਚ ਉਸ ਨੂੰ ਝੱਲੀ ਕਰ ਦਿੱਤਾ। ਸਾਰੇ ਕੰਚ ਵਿੱਚ ਚਰਚਾ ਛਿੜ ਪਈ ਕਿ ਚਿਤੌੜਗੜ੍ਹ ਨਰੇਸ਼ ਦੀ ਰਾਣੀ ਝਾਲੀ ਬਾਈ ਰਵਿਦਾਸ ਜੀ ਦੀ ਚੇਲੀ ਬਣ ਗਈ। ਹਰਿ ਕੀਰਤਨ ਕਰਨ ਵਿੱਚ ਰੁੱਝ ਗਈ। ਉਸਨੇ ਗਰੀਬੀ ਵੇਸ ਧਾਰਨ ਕਰ ਲਿਆ, ਖੜਤਾਲਾਂ ਹੱਥ ਲੈ ਲਈਆਂ। ਉਸਦੇ ਹਰ ਕੀਰਤਨ ਵਿੱਚ ਵੈਰਾਗ ਤੇ ਪ੍ਰੇਮਾ ਭਗਤੀ ਦਾ ਬੇਅੰਤ ਪ੍ਰਕਾਸ਼ ਹੁੰਦਾ।